ठाणन اسلام آباد ਦੀ ਪੁਲਿਸ ਨੇ ਪੀਸੀਬੀ ਸਾਫ ਸ਼੍ਰੀ ਗਗਨਦੀਪ ਜੀ ਇਹਨਾਂ ਦੀ ਰੈਮਾਈਂਡਰ ਇੱਕ ਮਕਦਮਾ 29 ਤਰੀਕ ਨੂੰ ਦਰਜ ਕੀਤਾ ਸੀਗਾ ਜਿਸ ਦੇ ਵਿੱਚ ਦੋ ਦੋਸ਼ੀ ਜਗਦੀਸ਼ ਸਿੰਘ ਤੇ ਲਖਪ੍ਰੀਤ ਸਿੰਘ ਜਿਹੜੇ ਕੌਂਕੇ ਦੇ ਰਹਿਣ ਵਾਲੇ ਸਨ ਉਹਨਾਂ ਦੋਵਾਂ ਨੂੰ ਇਸ ਦੇ ਵਿੱਚ ਗ੍ਰਿਫਤਾਰ ਕੀਤਾ ਸੀਗਾ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਸ ਦੇ ਵਿੱਚ 704 ਗ੍ਰਾਮ ਹੈਰੋਇਨ ਜਿਹੜੀ ਇਹਨਾਂ ਨੇ ਬਰਾਮਦ ਕੀਤੀ ਸੀ ਜਦੋਂ ਇਹਨਾਂ ਦੋਸ਼ੀਆਂ ਦੀ ਅੱਗੇ ਮਜਬੀਦ ਪੁੱਛਗਿਰਤੀ ਕੀਤੀ ਗਈ ਉਸ ਪੁੱਛਗਿਰਤੀ ਦੇ ਦੌਰਾਨ ਇੱਕ ਹੋਰ ਦੋਸ਼ੀ ਸਾਹਿਬ ਸਿੰਘ ਸਾਹਾ ਵਾਸੀ ਖਾਸਾ ਕਲੋਨੀ ਦਾ ਜਿਹੜਾ ਉਸ ਦੇ ਵਿੱਚ ਨੋਮੀਨੇਟ ਹੋਇਆ ਸਾਭੀ ਨੂੰ ਇਸ ਪੁਲਸ ਪਾਰਟੀ ਨੇ ਜਿਹੜਾ ਵਾ ਅਰੈਸਟ ਕੀਤਾ ਇਸ ਨੂੰ ਅਰੈਸਟ ਕਰਨ ਤੋਂ ਬਾਅਦ ਤਿੰਨ ਵਿਦੇਸ਼ੀ ਜਿਹੜੇ ਗਲੌਕ ਪਿਸਟਲ ਆ ਜਿਹੜੇ ਮੇਡ ਇਨ ਆਸਟਰੀਆ ਉਹ ਜਿਹੜੇ ਤਿੰਨ ਇਹਨਾਂ ਨੇ ਉਸ ਤੋਂ ਰਿਕਵਰ ਕੀਤੇ ਨੇ ਇਹ ਸਾਰਾ ਨੈਟਵਰਕ ਜਿਹੜਾ ਹੈ ਇਹ ਬਾਹਰ ਬੈਠਾ ਮਲੇਸ਼ੀਆ 'ਚ ਬੈਠਾ ਗੌਰਵ ਪੁਰਖ ਪੋਰਾ ਪੁੱਤਰ ਹਰਜੀਤ ਸਿੰਘ ਜਿਹੜਾ ਪਿੰਡ ਕੌਂਕੇ ਦਾ ਆ ਜਿਹੜਾ ਇਸ ਵਕਤ ਮਲੇਸ਼ੀਆ ਦੇ ਵਿੱਚ ਆ ਉਹ ਇਸ ਨੂੰ ਰਨ ਕਰ ਰਿਹਾ ਸੀਗਾ ਇਸ ਦੇ ਜਿਹੜੇ ਗੋਰੀ ਦੇ ਲਿੰਕ ਆ ਉਹ ਪਾਰ ਪਾਕਿਸਤਾਨ ਦੇ ਨਾਲ ਸਮਗਲਰਾਂ ਦੇ ਨਾਲ ਸਨ ਜਿਹੜਾ ਉਥੋਂ ਇਹ ਹਥਿਆਰ ਅਤੇ ਹੈਰੋਇਨ ਜਿਹੜੀਆਂ ਦੋਵਾਂ ਦੀ ਸਪਲਾਈ ਇਹਨਾਂ ਦੇ ਥਰੂ ਕਰਦਾ ਸੀਗਾ ਇਸ ਸਪਲਾਈ ਨੂੰ ਇਹ ਵਕ ਵਕ ਥਾਵਾਂ ਤੋਂ ਜਿਹੜਾ ਚੁੱਕ ਕੇ ਅੱਗੇ ਜਿਹੜਾ ਇਸ ਨੂੰ ਡਿਸੈਮਿਨੇਟ ਕਰਦੇ ਸਨ ਇਸ ਦੇ ਵਿੱਚ ਇਹਨਾਂ ਤਿੰਨਾਂ ਨੂੰ ਅਰੈਸਟ ਕਰਕੇ ਹੁਣ ਤੱਕ ਇਸ ਮੁਕਦਮੇ ਦੀ ਤਫ਼ਤੀਸ਼ ਦੌਰਾਨ 704 ਗ੍ਰਾਮ ਹੈਰੋਇਨ ਅਤੇ ਤਿੰਨ ਜਿਹੜੇ ਬਿਸਟਲ ਜਿਹੜੇ ਰਿਕਵਰ ਹੋਏ ਹਨ ਜਿਹੜੇ ਦੋਸ਼ੀ ਸਾਡੇ ਕੋਲ ਇਸ ਵਕਤ ਪੁਲਿਸ ਰਿਮਾਂਡ ਤੇ ਹਨ ਤੇ ਇਹਨਾਂ ਦੀ ਅੱਗੇ ਪੁੱਛਗਿੱਛ ਕਰਕੇ ਜਿਹੜਾ ਇਸ ਨੈਟਵਰਕ ਨੂੰ ਸਾਰਾ ਜਿਹੜਾ ਪੇਪਰ ਕੀਤਾ ਜਾਵੇਗਾ